ਹੋਰ ਕੋਈ ਸਵਾਲ ਜਵਾਬ?
ਸਵਾਲ ਜਵਾਬ ਤੈਨੂੰ ਮੈਂ ਦੱਸ ਦਿੰਦਾ, ਤੂੰ ਐਂ ਦੱਸ ਪਹਿਲਾਂ ਇਹ ਲਿਆਂਦੀ ਕਿੱਥੋਂ ਆ?
ਇਹ ਮੋਗੇ ਤੋਂ, ਮਟਵਾਣੀ ਤੋਂ।
ਮੋਗੇ ਤੋਂ, ਮਟਵਾਣੀ ਤੋਂ ਲਿਆਂਦੀ ਆ।
ਹਾਂ, ਮਟਵਾਣੀ ਪਿੰਡ, ਉਹਨਾਂ ਦੀ ਏਜੰਸੀ ਹੈ।
ਏਜੰਸੀ ਆ। ਇਹ ਕਹਿੰਦੇ ਮੋਗੇ ਸਾਡੇ ਤਾਂ ਦੇਖੇ ਤਾਂ ਹੈ ਨਹੀਂ ਕਿ ਤੂੰ ਕਿੱਧਰੋਂ ਕੱਢ ਲਿਆ? ਨਹੀਂ, ਸੋਹਣਾ ਕੰਮ ਆ।
ਕੰਮ ਕਰਨ ਵਾਲੇ ਨੂੰ ਕੋਈ ਉਹ ਨਹੀਂ ਹੁੰਦਾ,
ਨਹੀਂ ਨਹੀਂ, ਕੰਮ ਦੀ ਕੋਈ ਸ਼ਰਮ ਨਹੀਂ ਮਿੱਤਰਾ, ਕੰਮ ਬਹੁਤ ਸੋਹਣਾ।
ਸ਼ਰਮ ਨਹੀਂ। ਕੰਮ ਦਿਹਾੜੀ ਨਾਲੋਂ ਚੰਗੇ ਆ, ਸਾਰਿਆਂ ਨਾਲੋਂ ਬੈਸਟ ਆ ਕੰਮ।
ਹੁਣ ਫਿਰ ਕਿੱਥੋਂ ਚੱਲਿਆ ਕਰੇਂਗਾ, ਕਿੱਧਰੋਂ?
ਹੁਣ ਅਸੀਂ ਚੱਲਿਆ ਕਰਾਂਗੇ ਬਈ ਭਾਗੀ ਕਿਆ ਤੋਂ, ਭਾਗੀ ਕਿਆ ਤੋਂ ਨਿਹਾਲ ਸਿੰਘ ਵਾਲਾ।
ਹੂੰ, ਠੀਕ ਹੈ।
ਅਤੇ ਬਾਕੀ ਜੇ ਕੋਈ ਹੋਰ ਸਵਾਰੀ ਚਾਹਵਾਨ ਹੋਵੇ ਮੋਗੇ ਜਾਣ ਦੀ ਜਾਂ ਹੋਰ ਕਿਤੇ ਜਾਣ ਦੀ, ਤਾਂ ਉਹਨਾਂ ਨੂੰ ਵੀ ਲੈ ਜਾਈਦਾ।
ਹੂੰ, ਮੋਗੇ ਨੂੰ ਤਾਂ ਨਾ ਯਾਰ, ਮੋਗੇ ਤੱਕ ਹੀ ਰੱਖੀ, ਮੋਗੇ ਤੋਂ ਗਾਂਹ ਜਾ ਵੜੂ।
ਨਹੀਂ, ਜਾ ਵੜਦਾ, 150 ਕਿਲੋਮੀਟਰ ਕੱਢਦਾ ਬਈ।
ਅੱਛਾ,
ਹਾਂ, ਇੱਕ ਵਾਰ ਚਾਰਜ ਕਰੇ ਨਾ 150 ਕਿਲੋਮੀਟਰ ਕੱਢਦਾ ਹੈਗਾ।
ਅਤੇ ਚਾਰਜਿੰਗ ਦਾ ਟਾਈਮ ਕਿੰਨਾ ਲੈਂਦਾ ਇਹ?
ਇਹ ਲੈ ਜਾਂਦਾ ਘੰਟਾ ਕੁ।
ਇੱਕ ਘੰਟਾ ਲੈ ਜਾਂਦਾ?
ਹਾਂ, ਇੱਕ ਘੰਟੇ ਦੇ ਵਿੱਚ 50% ਹੋ ਜਾਂਦਾ,
ਇੱਕ ਘੰਟੇ ਚਾਰਜ ਹੋ ਜਾਂਦਾ? ਮਤਲਬ ਕਿ 2 ਘੰਟਿਆਂ 'ਚ ਪੂਰਾ ਫੁੱਲ ਹੋ ਜਾਂਦਾ।
ਫੁੱਲ ਹੋ ਜਾਂਦਾ।
ਠੀਕ ਆ, ਠੀਕ ਆ।
134 ਉਹਦੀਆਂ ਪਾਵਰ ਦੀਆਂ ਬੈਟਰੀਆਂ ਹੈਗੀਆਂ, ਸਪੀਡ ਪੂਰੀ ਹੈਗੀ।
ਹੂੰ,
ਦੂਜੇ ਜਿਹੜੇ ਪੁਰਾਣੇ ਆਟੋ ਆਏ ਉਹਨਾਂ ਦੀ 30 ਕੁ ਦੀ ਸਪੀਡ ਆ, ਇਹਦੀ 50 ਦੀ ਸਪੀਡ ਆ।
ਹੈਂ, ਅੱਛਾ, 50 ਦੀ ਸਪੀਡ ਆ ਇਹਦੀ। ਸੋਹਣੀ ਆ ਬਈ ਗੱਡੀ ਤਾਂ ਤੇਰੀ।
ਵਿਰਾਟ ਵਾਲਿਆਂ ਨੇ ਬਣਾਈ ਬਹੁਤ ਵਧੀਆ ਹੈਗੀ।
ਹਾਂ,
ਜੇ ਗੱਦੀ ਘਾਹ ਲਾ ਕੇ ਦਿੱਤਾ ਉਹਨਾਂ ਨੇ, ਦੇਖੋ ਕੀ ਕੁਛ ਕਰਕੇ।
ਅੱਜ ਦਾ ਦਿਨ ਤਾਂ ਫਿਰ ਝੂਟਿਆਂ 'ਤੇ ਹੀ ਆ ਬਾਈ ਤੇਰਾ।
ਨਹੀਂ, ਝੂਟਿਆਂ ਦੇ ਨਹੀਂ ਬਈ ਜੀ, ਲਾਏ ਆ, ਗੇੜੇ ਲਾਉਣੇ ਆ।
ਹੈਂ, ਠੀਕ ਹੈ। ਮੈਂ ਤਾਂ ਅੱਛਾ, ਝੂਟਾ ਫਿਰ ਮੈਨੂੰ ਦਵਾਉਣ ਆਇਆ ਸੀ ਇੱਧਰ।
ਗੇੜੇ ਤੋਂ ਬਿਨਾਂ ਗਤੀ ਨਹੀਂ ਬਈ। ਹਾਂ, ਝੂਟਾ ਤੁਹਾਨੂੰ ਦਵਾਉਣਾ ਹੈ।
ਠੀਕ ਹੈ, ਚਲੋ ਬਾਈ, ਸੰਭਾਲਣਾ ਹੋਵੇ ਤੈਨੂੰ। ਬਹੁਤ ਸੋਹਣੀ ਗੱਡੀ ਹੈ।
ਇਹਦਾ ਜੰਗਲਾ ਵੀ ਵੱਡਾ।
ਜੰਗਲਾ ਵੀ ਯਾਰ ਬਹੁਤ ਵੱਡਾ ਗੱਡੀ ਵਾਂਗੂ ਹਨਾ।
ਹਾਂ, ਇਹ 'ਤੇ ਸਮਾਨ ਸਮੂਨ ਰੱਖਣ ਨੂੰ ਬਹੁਤ ਕੁਛ ਹੈ।
ਹਾਂ, ਕਿੰਨਾ weight ਚੱਕ ਲੈਂਦਾ ਇਹ?
ਵੇਟ ਲਈ ਜਾਂਦਾ 3 ਕੁਇੰਟਲ
3 ਕੁਇੰਟਲ ਲੈ ਜਾਂਦਾ, ਲੈ ਜਾਂਦਾ ਮੌਜ।
ਮੋਬਾਈਲ।
ਆਹੋ, 1.5 ਕੁਇੰਟਲ ਤਾਂ ਦੂਜੇ ਤੇ ਪਾਸ ਆ ਸਕੂਟਰਾਂ ਜਾਂ ਤੇ ਛੋਟਿਆਂ ਤੇ।
ਪਾਸ ਆ, ਹਾਂ,
ਅਤੇ ਇਹ 3 ਕੁਇੰਟਲ ਪਾਸ ਹੈ ਕਿ ਘੱਟ ਆ ਪਾਸ ਤਾਂ ਇੱਥੇ?
ਪਾਸ ਤਾਂ ਘੱਟ ਹੀ ਹੁੰਦਾ ਇਹ ਵੀ ਲੈ ਜਾਂਦਾ।
ਅੱਛਾ,
ਵੀ ਉਹਨਾਂ ਕਾ ਵੀ ਉਹ ਨਹੀਂ, ਸਪੀਡ ਸਲੋ ਕਰ ਲਵੇ ਨਾ, ਸਪੀਡ ਸਲੋ ਕਰ ਲਵੇ, ਲੈ ਜਿੱਥੇ ਮਰਜ਼ੀ ਜਾਵੇ ਬੰਦਾ।
ਠੀਕ ਹੈ।
ਫਿਰ ਐਂ ਤਾਂ ਤਿੰਨ ਛੱਡ ਚਾਰ ਪਾ ਲਵੇ।
ਬਾਈ ਚਾਂਸ। ਠੀਕ ਹੈ।
ਜੇ ਹੁਣ ਉਹ ਆਪਣੇ ਰੇਹ ਵਾਲੀਆਂ ਬੋਰੀਆਂ ਹੁੰਦੀਆਂ, ਰੇਹ ਵਾਲੀਆਂ ਬੋਰੀਆਂ ਹੋਊਗੀਆਂ ਜਾਂ ਦੂਜੀਆਂ ਫੀਡ ਵਾਲੀਆਂ ਬੋਰੀਆਂ ਹੋਊਗੀਆਂ, 10-10 ਬੋਰੀਆਂ ਤਾਂ ਇਹਦੇ ਵਿੱਚ ਹੀ ਆ ਜਾਂਦੀਆਂ ਗੀਆਂ, ਤੇ ਜੇ ਉੱਪਰ ਰੱਖਣਾ ਹੋਣਾ ਤਾਂ ਵਾਧੂ।
ਹਾਂ, ਚੱਲ ਚਲਾਉਣਾ ਤਾਂ ਹੁਣ ਸਵਾਰੀਆਂ ਤੇ ਹੀ ਹੈ ਯਾਰ।
ਸਵਾਰੀਆਂ 'ਤੇ
ਠੀਕ ਆ, ਬਹੁਤ ਸੋਹਣਾ ਕੰਮ ਆ ਯਾਰ। ਠੀਕ ਆ, ਵਿਹਲੇ ਨਾਲੋਂ ਬਾਈ ਬਹੁਤ ਵਧੀਆ ਕੰਮ ਆ, ਕੋਈ ਮਾੜਾ ਨਹੀਂ ਗਾ, ਕੰਮ ਦੀ ਕੋਈ ਸ਼ਰਮ ਨਹੀਂ।
ਵਿਹਲੇ ਨਾਲੋਂ ਮਿਹਨਤ ਦਾ ਕੋਈ ਡਰ ਨਹੀਂ। ਹਾਂ,
ਚਲੋ, ਧੰਨਵਾਦ ਬਾਈ ਤੇਰਾ।
ਹੋਰ।
ਓਕੇ।